ਸਵਾਲੀ ਦਰ ਤੇ ਆ ਖੜੇ, ਹੋ ਕਰ ਸਖਤ ਅਧੀਨ। ਵਿੱਦਿਆ ਸ਼ਾਇਰੀ ਸੁਰ ਮਿੱਠੀ, ਬਖਸ਼ ਗੁਰੂ ਗੁਣ ਤੀਨ।
ਹੋ ਮੱਲ ਖੜੇ ਦਵਾਰੇ ਨੂੰ, ਸਭਾ ਵਿੱਚ ਲੈਣ ਸਲਾਮੀ ਨਿਉ ਕੇ। ਤੇਰੇ ਘਰ ਵਿੱਚ ਕਮੀਆਂ ਕੀ ਭਲਾ ਜੇ ਮੰਨ ਲੈ ਸਵਾਰਥ ਤਿਉਂ ਕੇ।
ਓ ਚੁੰਝ ਭਰੇ ਜਨਾਵਰ ਜੇ, ਕਦੇ ਨਾ ਮੁੱਕਣਾ ਇਲਮ ਖਜ਼ਾਨਾ। ਰੰਗ ਬੱਝ ਜੇ ਕਚਹਿਰੀ ਮੇ, ਮਿਹਰ ਦੀ ਨਜ਼ਰ ਕਰੋ ਮਿਹਰਬਾਨਾ।
ਓ ਕਿਤੇ ਟਿੱਬੀਆਂ ਰੇਤ ਦੀਆਂ, ਕਿਧਰੇ ਨਦੀਆਂ ਸਮੁੰਦਰ ਨਿਤਰੇ। ਕਿਤੇ ਮੋਰ ਕੂਕਦੇ ਜੀ, ਬਣਾਂ ਵਿੱਚ ਬੁੱਕਣ ਬਘੇਰੇ ਚਿੱਤਰੇ।
ਓ ਕਿਤੇ ਖੁੰਬਰੇ ਸੁਣਾਉਂਦੇ, ਗੁੜਕ ਕੇ ਉੱਚੀਆਂ ਤੇਰੀਆਂ ਸ਼ਾਨਾਂ। ਰੰਗ ਬੱਝ ਜੇ ਕਚਹਿਰੀ ਮੇ, ਮਿਹਰ ਦੀ ਨਜ਼ਰ ਕਰੋ ਮਿਹਰਬਾਨਾ।
ਓ ਸ਼ਹਿਰ ਵਧੀਆ ਮੋਹਨ ਸਿੰਘ ਜੀ, ਸ਼ੇਰ ਸਿੰਘ, ਚੰਦ ਸਿੰਘ ਤੇ ਸਿਉਂ ਮਾਘੀ। ਕਿਤੇ ਸੇਵਕ ਰਜਬ ਅਲੀ ਦੇ, ਸੁਣਨ ਨੂੰ ਦੁਨੀਆ ਫਿਰੇ ਵੈਰਾਗੀ।
ਓ ਇਹਨਾਂ ਸਭਨਾਂ ਨਾਲੋਂ ਜੀ ਪਿੰਗਲ ਨੂੰ ਸਮਝੇ ਸਪੂਰਨ ਦਾਨਾ, ਪਿੰਗਲ ਨੂੰ ਸਮਝੇ ਸਪੂਰਨ ਦਾਨਾ। ਰੰਗ ਬੱਝ ਜੇ ਕਚਹਿਰੀ ਮੇ, ਮਿਹਰ ਦੀ ਨਜ਼ਰ ਕਰੋ ਮਿਹਰਬਾਨਾ।